ਸਮਰਾਲਾ ਵਿੱਚ ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਹੁੰਗਾਰਾ ਮਿਲਿਆ, ਜਦੋਂ ਹਲਕਾ ਇੰਚਾਰਜ ਪਰਮਜੀਤ ਸਿੰਘ ਢਿੱਲੋਂ ਦੀ ਅਗਵਾਈ ਹੇਠ ਸੈਂਕੜੇ ਹੀ ਨੌਜਵਾਨ ਕਾਂਗਰਸ ਤੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਅਕਾਲੀ ਦਲ 'ਚ ਸ਼ਾਮਲ ਹੋ ਗਏ। ਹਲਕਾ ਇੰਚਾਰਜ ਪਰਮਜੀਤ ਸਿੰਘ ਢਿੱਲੋਂ ਨੇ ਗੱਲਬਾਤ ਕਰਦੇ ਦੱਸਿਆ ਕਿ ਨੌਜਵਾਨਾਂ ਦਾ ਰੁਖ ਹੁਣ ਬਾਹਰਲੀਆਂ ਪਾਰਟੀਆਂ ਨੂੰ ਛੱਡ ਕੇ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲ ਨੂੰ ਹੋ ਰਿਹਾ ਹੈ, ਜਿਸ ਨਾਲ ਸ਼੍ਰੋਮਣੀ ਅਕਾਲੀ ਦਲ ਦਿਨੋ ਦਿਨ ਮਜ਼ਬੂਤ ਹੋ ਰਿਹਾ ਹੈ। ਉਧਰ ਦੂਜੇ ਪਾਸੇ ਸ਼ਾਮਲ ਹੋ ਰਹੇ ਨੌਜਵਾਨਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸਾਨੂੰ ਅਕਾਲੀ ਦਲ ਦੀਆਂ ਨੀਤੀਆਂ ਚੰਗੀਆਂ ਲੱਗੀਆਂ ਹਨ, ਕਿਉਂਕਿ ਅਕਾਲੀ ਦਲ ਇੱਕ ਸਹੀ ਸੇਧ ਨੌਜਵਾਨਾਂ ਨੂੰ ਦੇ ਰਿਹਾ ਹੈ। ਇਸ ਕਰਕੇ ਅਸੀਂ ਪਹਿਲਾਂ ਜੋ ਪਾਰਟੀਆਂ ਦਾ ਸਾਥ ਦੇ ਰਹੇ ਸੀ, ਉਹਨੂੰ ਛੱਡ ਕੇ ਅਕਾਲੀ ਦਲ ਦਾ ਪੱਲਾ ਫੜਿਆ ਹੈ ਤੇ ਆਉਣ ਵਾਲੇ ਦਿਨਾਂ ਵਿੱਚ ਮਜ਼ਬੂਤੀ ਦੇ ਨਾਲ ਅਕਾਲੀ ਦਲ ਨੂੰ ਕਾਮਯਾਬ ਕਰਾਂਗੇ।
ਕੀ ਕਹਿਣਾ ਚਾਹੁੰਦੇ ਹੋ?
ਬੜਾ ਖੁਸ਼ੀ ਦਾ ਦਿਹਾੜਾ ਵੀ ਜਿਹੜੀ ਨੌਜਵਾਨੀ ਪੰਜਾਬ ਦੀ ਅੱਜ ਫੇਰ ਤੋਂ ਆਪਣੀ ਜਿਹੜੀ ਜੇ ਕਹੀਏ ਪੰਜਾਬ ਦੀ ਆਪਣੀ ਪਾਰਟੀ, ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਨਾਲ ਜੁੜ ਰਹੀ ਆ। ਇਹ ਬੜਾ ਮਾਣ ਹੁੰਦਾ ਵੀ ਜਦੋਂ ਸਾਡੀ ਨੌਜਵਾਨੀ ਪੰਜਾਬ ਦੇ ਭਵਿੱਖ ਲਈ ਇਕੱਠਾ ਹੋ ਕੇ ਕੁਝ ਕਰਨਾ ਚਾਹੁੰਦੀ ਆ ਤੇ ਉਹਨਾਂ ਦਾ ਜਦੋਂ ਵਿਸ਼ਵਾਸ ਆਪਣੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ 'ਚ ਬਣਦਾ ਤਾਂ ਸਾਡਾ ਵੀ ਉਹਦੇ ਨਾਲ ਮਾਣ ਬੜਾ ਵੱਧਦਾ ਆ। ਤੇ ਮੈਂ ਇਹ ਸਾਰੇ ਨੌਜਵਾਨਾਂ ਨੂੰ ਯਕੀਨ ਦਿਵਾਉਣਾ ਚਾਹੁੰਦਾ ਵੀ ਆਪਾਂ ਰਲ ਮਿਲ ਕੇ ਸਮਰਾਲੇ ਦੇ ਵਿਕਾਸ ਲਈ, ਪੰਜਾਬ ਦੇ ਵਿਕਾਸ ਲਈ ਦਿਨ ਰਾਤ ਮਿਹਨਤ ਕਰਾਂਗੇ ਅਤੇ ਜਿੰਨੀ ਸਾਡੀ ਨੌਜਵਾਨੀ ਨੂੰ ਅੱਜ ਲੋੜ ਆ, ਚਾਹੇ ਉਹ ਰੋਜ਼ਗਾਰ ਦੇ ਮੌਕੇ ਪੈਦਾ ਕਰਨ ਦੀ ਹੋਵੇ, ਚਾਹੇ ਨਸ਼ਿਆਂ ਤੋਂ ਦੂਰ ਰੱਖਣ ਦੀ ਹੋਵੇ, ਅਸੀਂ ਇਹਨਾਂ ਸਾਰਿਆਂ ਦਾ ਸਾਥ ਲੈ ਕੇ ਅਸੀਂ ਇਹ ਸਮਰਾਲੇ ਦੀ ਲੜਾਈ ਆਪਣੇ ਮੋਢਿਆਂ ਤੇ ਲੜਾਂਗੇ।
ਕਿਹੜੀ ਪਾਰਟੀ ਛੱਡ ਕੇ ਜਿਹੜੇ ਨੌਜਵਾਨ ਉਸ ਪਾਰਟੀ
ਦੇਖੋ, ਵੱਖ-ਵੱਖ ਪਾਰਟੀਆਂ ਤੋਂ ਮੇਰੇ ਵੀਰ, ਦੇਖੋ ਪਹਿਲਾਂ ਤਾਂ ਮੇਰਾ ਪਿਆਰ ਸਤਿਕਾਰ ਇਹਨਾਂ ਨਾਲ ਪਹਿਲਾਂ ਸੀ, ਕੋਈ ਕਾਂਗਰਸ ਚੋਂ ਮੇਰੇ ਵੀਰ ਸੀ, ਕਈਆਂ ਨੇ ਪਿਛਲੀ ਵਾਰ ਆਪ ਦਾ ਸਾਥ ਦਿੱਤਾ, ਪਰ ਮੈਂ ਸਿਰਫ ਇਹੀ ਕਹੂੰਗਾ ਵੀ ਮੈਂ ਕਿਸੇ ਪਾਰਟੀ ਨੂੰ ਇੱਥੇ ਕੁਝ ਕਹਿਣ ਨਹੀਂ ਆਇਆ। ਮੈਂ ਇਹ ਕਹਿਣ ਆਇਆ ਵੀ ਜਿਹੜੇ ਮੇਰੇ ਵੀਰ ਅੱਜ ਮੇਰੇ ਨਾਲ ਖੜੇ ਨੇ, ਮੈਂ ਉਹਨਾਂ ਨੂੰ ਯਕੀਨ ਦਿਵਾਉਣਾ ਵੀ ਦਿਨ ਰਾਤ ਮਿਹਨਤ ਕਰੂੰਗਾ, ਉਹਨਾਂ ਨੇ ਜੋ ਮੇਰੇ ਤੇ ਉਮੀਦਾਂ ਨੇ ਉਹਨਾਂ ਤੇ ਖਰਾ ਉਤਰੂੰਗਾ ਤੇ ਉਹਨਾਂ ਨੂੰ ਨਾਲ ਲੈ ਕੇ ਅੱਗੇ ਚੱਲੂੰਗਾ।
ਇੱਕ ਕਾਂਗਰਸ ਪਾਰਟੀ ਦਾ ਲੀਡਰ, ਇੱਕ ਕਾਂਗਰਸ ਤੋਂ ਆਇਆ ਹੋਇਆ ਲੀਡਰ ਮੁਕਾਬਲਾ ਕਰ ਰਹੇ ਹੋ, ਕਿੱਦਾਂ ਰਹੂਗਾ?
ਦੇਖੋ, ਆਪਾਂ ਨੂੰ ਸੋਚਣ ਦੀ ਲੋੜ ਆ ਵੀ ਇੱਕ ਪਾਸੇ ਅਕਾਲੀ ਦਲ ਆ, ਦੂਜੇ ਪਾਸੇ ਜਿਹੜੀਆਂ ਪਾਰਟੀਆਂ ਨੇ ਉਹ ਦੋਨੀਆਂ ਵੈਸੇ ਹੀ ਪੂਰੇ ਹਿੰਦੁਸਤਾਨ 'ਚ ਲੜੀਆਂ ਹੋਈਆਂ ਨੇ, ਕੇਵਲ ਪੰਜਾਬ 'ਚ ਅੱਡ ਅੱਡ ਲੜਦੀਆਂ ਸੀ। ਤੇ ਸਮਰਾਲੇ ਫਤਿਹਗੜ੍ਹ ਸਾਹਿਬ ਹਲਕੇ ਦੇ ਵਿੱਚ ਇੱਕ ਤਾਂ ਕਾਂਗਰਸ ਆਪਣਾ ਕੈਂਡੀਡੇਟ ਹੈ, ਇੱਕ ਉਹਨਾਂ ਨੇ ਉਧਾਰਾ ਲਿਆ ਹੋਇਆ ਆਪ ਵਾਲਿਆਂ ਨੇ ਕਾਂਗਰਸ ਤੋਂ। ਜਿਹੜੀ ਪਾਰਟੀ ਨੂੰ ਆਪਣਾ ਕੈਂਡੀਡੇਟ ਬਾਨਵੇਂ ਐਮਐਲਏ ਹੋਣ ਕਰਕੇ ਕੈਂਡੀਡੇਟ ਹੀ ਲੱਭ ਸਕੇ ਆਪਣਾ, ਉਹ ਕਿੱਥੇ ਗਿਆ ਉਹਨਾਂ ਦੇ ਦਰੀਆਂ ਵਾਲੇ ਵਲੰਟੀਅਰ? ਉਹ ਦੂਜੀਆਂ ਪਾਰਟੀਆਂ ਤੋਂ ਲਿਆ ਕੇ ਐਡਜਸਟ ਕਰਨ ਲੱਗੇ। ਇਹਦਾ ਸਾਫ਼ ਮਤਲਬ ਆ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਗੁਬਾਰਾ ਉਹ ਫਟ ਗਿਆ, ਲੋਕਾਂ ਨੂੰ ਹੁਣ ਗਰਾਊਂਡ ਰਿਐਲਿਟੀ ਦਿਖਣ ਲੱਗ ਗਈ ਤੇ ਲੋਕ ਪੁਰਾਤਨ ਆਪਣੀ ਪਾਰਟੀ ਵੱਲ ਨੂੰ ਮੁੜਨ ਲੱਗ ਗਏ। ਸ਼੍ਰੋਮਣੀ ਅਕਾਲੀ ਦਲ ਦਾ ਸਾਥ।
ਮੈਂ ਅਮਰਪਾਲ ਸਿੰਘ ਗੁਰੋਂ, ਕੌਮੀ ਸੀਨੀਅਰ ਮੀਤ ਪ੍ਰਧਾਨ, ਯੂਥ ਅਕਾਲੀ ਦਲ।
ਅੱਜ ਵੱਡੀ ਗਿਣਤੀ ਯੂਥ ਸ਼ਾਮਲ ਹੋਇਆ ਅਕਾਲੀ ਦਲ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਕਿ ਜਿਹੜੀ ਸਰਕਾਰ ਆ, ਉਹਦੇ ਕੋਲੋਂ ਯੂਥ ਦਾ ਮੋਹ ਭੰਗ ਹੋ ਚੁੱਕਿਆ। ਸਰਕਾਰ ਹਰੇਕ ਮੁੱਦੇ, ਹਰੇਕ ਵਾਅਦੇ ਤੇ ਫੇਲ ਹੋ ਚੁੱਕੀ ਆ ਤੇ ਯੂਥ ਪੰਜਾਬ ਦਾ ਸਾਰਾ ਦੁਬਾਰਾ ਮੁੜ ਸ਼੍ਰੋਮਣੀ ਅਕਾਲੀ ਦਲ ਨਾਲ ਜੁੜ ਰਿਹਾ ਤੇ ਇਹਦੇ ਵੱਲ ਰੁਝਾਨ ਵੱਧ ਰਿਹਾ। ਜੋ ਪੰਜਾਬ ਬਚਾਓ ਯਾਤਰਾ ਅੱਠ ਅਪ੍ਰੈਲ ਨੂੰ ਸਮਰਾਲੇ ਦੇ ਵਿੱਚ ਪਹਿਲਾਂ ਵੀ ਹੋ ਚੁੱਕੀ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਪੰਜਾਬ ਬਚਾਓ ਯਾਤਰਾ ਲੈ ਕੇ ਆਏ ਸੀ, ਉਹਦੇ 'ਚ ਵੀ ਯੂਥ ਨੇ ਜਤਾਤਾ ਸੀ ਕਿ ਯੂਥ ਅਕਾਲੀ ਦਲ ਦੇ ਨਾਲ ਆ। ਤੇ ਅੱਜ ਜੋ ਇਕੱਠ ਹੋਇਆ, ਸ਼ਿਵਮ ਤਿਵਾੜੀ ਤੇ ਮਨੀ ਮੰਗਟ ਜੋ ਅਕਾਲੀ ਦਲ ਵਿੱਚ ਸ਼ਾਮਲ ਹੋਏ ਨੇ, ਉਹਨਾਂ ਨੇ ਇਹ ਸਿੱਧ ਤੇ ਸਾਬਤ ਕਰਤਾ ਕਿ ਅਕਾਲੀ ਦਲ ਦਾ ਆਉਣ ਵਾਲਾ ਜੋ ਸਮਾਂ ਹੈ ਉਹ ਬਹੁਤ ਬਿਹਤਰ ਆ ਤੇ ਚੰਗਾ ਹੈ। ਯੂਥ ਦਾ ਆਉਣ ਵਾਲੇ ਸਮੇਂ ਦੇ ਵਿੱਚ ਰੁਝਾਨ ਅਕਾਲੀ ਦਲ ਵੱਲ ਆ।
ਉਹ ਆਪਣੇ ਜਿਹੜੇ ਯਾਰ ਮਿੱਤਰ ਆਏ ਨੇ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਉਹ ਤੋਂ ਬਾਅਦ ਜਿਹੜੀ ਅਕਾਲੀ ਦਲ ਦੀ ਲੀਡਰਸ਼ਿਪ ਆ, ਜਿਵੇਂ ਸਾਡੇ ਸਰਦਾਰ ਪਰਮਜੀਤ ਸਿੰਘ ਢਿੱਲੋਂ ਹੋ ਗਏ, ਜਿਵੇਂ ਇਹਨਾਂ ਦੇ ਅਹ, ਵੱਡੇ ਸਤਿਕਾਰਯੋਗ ਬਜ਼ੁਰਗ, ਸਾਰੇ ਸਾਡੇ ਦੋਸਤ ਭਾਈ ਜੋ ਵੀ ਨੇ, ਮੈਂ ਸਾਰਿਆਂ ਦਾ ਮਾਣ ਮਾਣ ਨਾਲ ਧੰਨਵਾਦ ਵੀ ਕਰਦਾ ਵੀ ਇੰਨਾ ਮਾਣ ਸਤਿਕਾਰ ਦੇ ਕੇ ਜਿਨ੍ਹਾਂ ਨੇ ਸਾਨੂੰ ਅਕਾਲੀ ਦਲ ਵਿੱਚ ਸ਼ਾਮਿਲ ਕੀਤਾ। ਤੇ ਅੱਗੇ ਤੋਂ ਹੋਰ ਅਸੀਂ ਵੱਡੀ ਮਿਹਨਤ ਕਰਕੇ ਨਾਲ ਯੂਥ ਹੋਰ ਵੱਧ ਤੋਂ ਵੱਧ ਜੋੜਾਂਗੇ।
ਪਹਿਲਾਂ ਕਿਹੜੀ ਪਾਰਟੀ ਸੀ?
ਪਹਿਲਾਂ ਤਾਂ ਕਾਂਗਰਸ 'ਚ ਸੀ, ਹਾਂਜੀ।
ਹੁਣ ਕੀ ਕਹਿਣਾ ਚਾਹੁੰਦੇ ਹੋ ਕਾਂਗਰਸ ਛੱਡ ਕੇ ਅਕਾਲੀ ਦਲ ਦੇ ਵਿੱਚ?
ਦੇਖੋ ਜੀ, ਜਿੱਥੇ ਵੱਧ ਮਾਣ ਸਤਿਕਾਰ ਮਿਲਦਾ, ਜਿੱਥੇ ਸਾਰੇ ਪੁੱਛਦੇ ਆ, ਤਾਂ ਉਹ ਤੋਂ ਉੱਥੇ ਹੀ ਜਾਣਾ ਚਾਹੀਦਾ ਆਪਾਂ ਨੂੰ, ਹਾਂਜੀ।
ਜੋ ਅਕਾਲੀ ਦਲ ਵੱਲੋਂ ਕੈਂਡੀਡੇਟ ਖੜਾਏ ਗਏ ਨੇ, ਉਹਨਾਂ ਦਾ ਨਾਮ ਕੀ ਹੈ ਤੇ ਕਿਵੇਂ ਨੇ?
ਹਾਂਜੀ, ਵਿਕਰਮਜੀਤ ਸਿੰਘ ਖਾਲਸਾ ਜੀ ਨੇ ਆਪਣੇ ਜੋ ਮੈਂਬਰ ਪਾਰਲੀਮੈਂਟ ਕੰਨੀਓ ਖੜਾਏ ਗਏ ਨੇ ਲੋਕ ਸਭਾ ਚੋਣਾਂ ਦੇ ਵਿੱਚ ਆਪਣੇ ਫਤਿਹਗੜ੍ਹ ਹਲ- ਫਤਿਹਗੜ੍ਹ ਤੋਂ, ਤੇ ਵਧੀਆ ਨੇ ਜੀ, ਬਹੁਤ ਸੂਝਵਾਨ ਨੇ, ਪੜ੍ਹੇ ਲਿਖੇ ਨੇ, ਇਮਾਨਦਾਰ ਨੇ। ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣਾ ਚਾਹੀਦਾ ਆਪਾਂ ਨੂੰ।
ਕਿੰਨੇ ਕੁ ਨੌਜਵਾਨ ਲੈ ਕੇ ਜਾਣਗੇ?
ਹਾਂਜੀ।
ਕਿੰਨੇ ਨੌਜਵਾਨਾਂ ਨਾਲ ਲੈ ਕੇ ਸ਼ਾਮਲ ਹੋਏ?
ਹੋਣਗੇ ਜੀ, ਸੈਂਕੜੇ ਦੇ ਗੇੜ ਹੋਊਗਾ, ਸੈਂਕੜੇ ਪਲੱਸ ਹੋਊਗਾ ਜੀ। ਬਾਕੀ ਤੁਸੀਂ ਆਪ ਹੀ ਦੇਖੋ।
ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਮਨਜੋਤ ਸਿੰਘ ਸਿੱਧੂ ਹੈ ਜੀ।
ਹਰਮਨ ਜੀ, ਤੁਸੀਂ ਅੱਜ ਅਕਾਲੀ ਦਲ ਜੁਆਇਨ ਕੀਤਾ ਤੇ ਪੰਜਾਬ ਲਈ ਕੀ ਮਾਡਲ ਲੈ ਕੇ ਜਿਹੜਾ ਅਕਾਲੀ ਦਲ ਲੈ ਕੇ ਚੱਲੀ ਹੈ ਤੇ ਤੁਹਾਨੂੰ ਕੀ, ਤੁਸੀਂ ਉਹ ਤੋਂ ਪ੍ਰਭਾਵਿਤ ਹੋ?
ਹਾਂਜੀ। ਮਨੀ ਗੱਲ ਇਹ ਆ, ਆਪਾਂ ਤਾਂ ਚੰਗੇ ਲੋਕਾਂ ਨਾਲ ਜੁੜਨਾ ਚਾਹੁੰਦੇ ਆ। ਜਿਹੜਾ ਹੁਣ ਚੰਗਾ ਕੰਮ ਕਰੂਗਾ, ਠੀਕ ਹੈ ਜੀ, ਆਪਾਂ ਤਾਂ ਉਹਦੇ ਨਾਲ ਜੁੜਾਂਗੇ, ਠੀਕ ਆ। ਹੁਣ ਜੇ ਹੁਣ ਅਕਾਲੀ ਦਲ ਸਾਨੂੰ ਚੰਗੇ ਪਾਸੇ ਲਾਉਣ ਲੱਗਿਆ ਯੂਥ ਨੂੰ, ਠੀਕ ਆ, ਚੰਗੇ ਕੰਮ ਕਰਦੇ ਆ, ਇਸ ਕਰਕੇ ਇਹਨਾਂ ਨਾਲ ਜੁੜੇ ਆ ਜੀ ਅਸੀਂ।